ਅੱਜ ਮੈਂ ਜਿਸ ਇਨਸਾਨ ਦੀ ਇਸ ਵੀਡੀਓ ਰਾਹੀਂ ਗੱਲ ਕਰ ਰਿਹਾ ਨਾ, ਉਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਕਲਾਕਾਰ ਨਹੀਂ ਆ। ਮੈਂ ਗੱਲ ਕਰ ਰਿਹਾ ਹਾਂ Gulab sidhu ਦੀ। ਜਿੱਥੇ Gulab sidhu ਗਾਣਿਆਂ ਵਿੱਚ, ਚੰਗੇ ਚੰਗੇ ਗਾਣਿਆਂ ਦੇ ਵਿੱਚ ਚਰਚਾ ਦੇ ਵਿੱਚ ਰਹਿੰਦਾ ਗਾ, ਪੰਜਾਬ ਦੀਆਂ ਗੱਲਾਂ ਕਰਨ ਦੇ ਗੀਤਾਂ ਵਿੱਚ ਚਰਚਾ ਵਿੱਚ ਰਹਿੰਦਾ ਗਾ, ਉੱਥੇ ਹੀ ਉਹਦੀ ਇੱਕ ਗੱਲ ਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ ਹੋ ਰਹੀ ਆ। ਉਹ ਕੀ ਆ ਕਿ ਉਹਨੇ ਆਪਣੇ ਜਨਮ ਦਿਨ 'ਤੇ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਆਪਣੇ ਪਿੰਡ ਫਰਵਾਹੀ ਵਿਖੇ ਗਿਆਰਾਂ ਲੋੜਵੰਦ ਪਰਿਵਾਰ ਧੀਆਂ ਦੇ ਆਨੰਦ ਕਾਰਜ ਦੀ ਰਸਮ ਜਿਹੜੀ ਅਦਾ ਕਰਵਾਈ ਆ। ਲੋੜ ਮੁਤਾਬਕ ਜਿਹੜਾ ਉਹਨਾਂ ਨੂੰ ਲੱਗਿਆ ਕਿ ਹਰ ਧੀ ਨੂੰ ਇੱਕ ਲੋੜਵੰਦ ਸਮਾਨ ਵੀ ਜ਼ਰੂਰ ਜਿਹੜਾ ਹੈਗਾ ਉਹ ਮੁਹੱਈਆ ਕਰਵਾਇਆ ਗਿਆ। ਲਾੜਿਆਂ ਦੀ ਖੁਆਇਸ਼ ਹੁੰਦੀ ਆ ਵੀ ਮੇਰੇ ਵਿਆਹ 'ਤੇ ਇੱਕ ਚੰਗੇ ਜਿਹੇ ਕਲਾਕਾਰ ਦਾ ਅਖਾੜਾ ਵੀ ਲੱਗੇ, ਅਤੇ Gulab sidhu ਨੇ ਉਹ ਵੀ ਉਹਨਾਂ ਦੀ ਮਨੋਕਾਮਨਾ ਪੂਰੀ ਕਰ ਦਿੱਤੀ। ਇਸ ਪ੍ਰੋਗਰਾਮ ਦੇ ਵਿੱਚ ਘੱਟੋ ਘੱਟ ਵੀਹ ਤੋਂ ਵੱਧ ਨਾਮੀ ਕਲਾਕਾਰਾਂ ਨੇ ਭਾਗ ਲਿਆ। ਇਸ ਤੋਂ ਇਲਾਵਾ ਅਨਮੋਲ ਕਵਾਤਰਾ ਅਤੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ ਜੀ ਸਿੱਧੂ ਵੀ ਖਾਸ ਤੌਰ 'ਤੇ ਪਹੁੰਚੇ। ਇਹ ਕੰਮ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ।